ਤੇ ਸਾਡੇ ਕੋਲ ਜਦੋਂ ਇਹ ਪੇਸ਼ੈਂਟ ਆਇਆ ਸੀਗਾ, ਇੱਕਦਮ ਇਹਨਾਂ ਦੀ ਅਨਕੌਂਸ਼ੀਅਸ ਕੰਡੀਸ਼ਨ ਸੀਗੀ।
ਸਟਾਫ ਕਿਸ ਤਰ੍ਹਾਂ ਦਾ ਲੱਗਦਾ ਹਸਪੀਟਲ ਦਾ?
ਬਹੁਤ ਵਧੀਆ, ਡਾਕਟਰ ਵੀ ਵਧੀਆ ਹੈ, ਜਿਨ੍ਹਾਂ ਸਾਡੀ ਬੇਟੀ ਠਾਤੀ ਹੈ।
ਅਸੀਂ ਇਹਨਾਂ ਨੂੰ ਵੈਂਟੀ ਸਪੋਰਟ 'ਤੇ ਰੱਖਿਆ, ਇੱਕ ਦੋ ਦਿਨ ਆਪਣੇ ਕੋਲੇ ਰਹੇ ਨੇ, ਫਿਰ ਉਸ ਤੋਂ ਬਾਅਦ ਮੈਡੀਸਿਨਸ ਦੇ ਨਾਲ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਜਿਹੀ ਹੋਸ਼ ਆਉਣੀ ਸ਼ੁਰੂ ਹੋਈ।
ਇਨਸਾਨ ਦਾ ਸਿਹਤ ਇੱਕ ਮਾਤਰ ਇੱਕ ਤਰ੍ਹਾਂ ਦਾ ਗਹਿਣਾ ਹੁੰਦਾ ਜਿਹੜਾ ਸਾਰੀ ਉਮਰ ਚੱਲਦਾ, ਲੇਕਿਨ ਕਈ ਵਾਰ ਇਸ ਤਰ੍ਹਾਂ ਦੀ ਬਿਮਾਰੀ ਆ ਜਾਂਦੀਆਂ ਹਨ ਜਿਹੜੀ ਕਿ ਕਿਤੇ ਨਾ ਕਿਤੇ ਜੀਵਨ ਤੇ ਮੌਤ ਦਾ ਕਾਰਨ ਬਣ ਜਾਂਦੀਆਂ ਹਨ। ਤੇ ਅੱਜ ਇੱਕ ਇਸ ਤਰ੍ਹਾਂ ਦੀ ਤੁਹਾਨੂੰ ਤਸਵੀਰ ਦਿਖਾਵਾਂਗੇ ਤੇ ਇਸ ਤਰ੍ਹਾਂ ਦੇ ਪੇਸ਼ੈਂਟ ਨਾਲ ਮਿਲਾਵਾਂਗੇ ਜਿਹਨੂੰ ਕਈ ਡਾਕਟਰਸ ਨੇ ਹੱਥ ਖੜੇ ਕਰਤੇ ਸੀ, ਏਡੀ ਜ਼ਿਆਦਾ ਕੰਪਲੀਕੇਸ਼ਨ ਸੀ, ਲੇਕਿਨ ਮਹਾਜਨ ਮੈਡੀਸਿਟੀ ਆ ਕੇ ਉਹਨਾਂ ਦੀ ਸਾਰ ਲਈ ਗਈ ਤੇ ਇੱਥੇ ਅੱਜ ਉਹ ਦੁਬਾਰਾ ਉੱਠ ਕੇ ਬੈਠੇ ਹਨ, ਆਪਣੇ ਜਿਹੜੇ ਸੌਖੇ ਸਾਹ ਉਹ ਲੈ ਰਹੇ ਹਨ। ਸਭ ਤੋਂ ਪਹਿਲਾਂ ਮੈਂ ਤਸਵੀਰ ਦਿਖਾ ਦਾਂਗਾ ਪੇਸ਼ੈਂਟ ਦੀ ਤੇ ਨਾਲ ਸਾਡੇ ਹਨ ਡਾਕਟਰ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਡਾਕਟਰ ਸਾਹਿਬ, ਆਪਣਾ ਨਾਂ ਦੱਸ ਕੇ ਦੱਸਣਾ ਕੀ ਕੰਪਲੀਕੇਸ਼ਨ ਸੀ ਪੇਸ਼ੈਂਟ ਨੂੰ ਜਿਹੜੇ ਕਿ ਬਾਕੀ ਹਸਪੀਟਲਸ ਨੇ ਜਵਾਬ ਦੇ ਦਿੱਤਾ ਸੀ।
ਮੇਰਾ ਨਾਮ ਡਾਕਟਰ ਨੌਸ਼ੀਨ ਖਾਨ ਹੈ ਅਤੇ I am working as medical officer in Mahajan Medicity. ਅਤੇ ਸਾਡੇ ਕੋਲ ਜਦੋਂ ਇਹ ਪੇਸ਼ੈਂਟ ਆਇਆ ਸੀਗਾ, ਇੱਕਦਮ ਇਹਨਾਂ ਦੀ ਅਨਕੌਂਸ਼ੀਅਸ ਕੰਡੀਸ਼ਨ ਸੀਗੀ, ਕੁਛ ਵੀ ਇਹਨਾਂ ਨੂੰ ਪਤਾ ਨਹੀਂ ਸੀਗਾ, ਬਹੁਤ ਜ਼ਿਆਦਾ ਹਾਈ ਗ੍ਰੇਡ ਫੀਵਰ ਸੀਗਾ, ਨਾਲ ਇਹਨਾਂ ਨੂੰ ਕੰਟੀਨਿਊਸ ਦੌਰੇ ਪੈ ਰਹੇ ਸੀਗੇ। ਜਦੋਂ ਇਹ ਆਏ ਤਾਂ ਬੜਾ ਹੀ ਜ਼ਿਆਦਾ ਇਹਨਾਂ ਨੂੰ ਸਾਹ ਲੈਣ 'ਚ ਵੀ ਔਖਾ ਸੀਗਾ ਅਤੇ ਉਸ ਟਾਈਮ ਅਸੀਂ ਇਹਨਾਂ ਨੂੰ ਫਿਰ ਇੰਟਿਊਬੇਟ ਸਾਨੂੰ ਕਰਨਾ ਪਿਆ। ਅਸੀਂ ਇਹਨਾਂ ਨੂੰ ਵੈਂਟੀ ਸਪੋਰਟ 'ਤੇ ਰੱਖਿਆ, ਇੱਕ ਦੋ ਦਿਨ ਆਪਣੇ ਕੋਲੇ ਰਹੇ ਨੇ, ਫਿਰ ਉਸ ਤੋਂ ਬਾਅਦ ਮੈਡੀਸਿਨਸ ਦੇ ਨਾਲ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਜਿਹੀ ਹੋਸ਼ ਆਉਣੀ ਸ਼ੁਰੂ ਹੋਈ ਹੈ। ਫਿਰ ਉਸ ਤੋਂ ਬਾਅਦ ਇਹਨਾਂ ਦੇ ਨੱਕ ਦੇ ਰਾਹੀਂ ਟਿਊਬ ਪਾ ਕੇ ਅਤੇ ਇਹਨਾਂ ਨੂੰ ਮੈਡੀਸਿਨਸ ਵਗੈਰਾ ਜਿਹੜੀ ਖਾਣ ਵਾਲੀ ਓਰਲ ਸੀਗੀਆਂ ਉਹ ਦਿੱਤੀਆਂ ਗਈਆਂ, ਪਾਣੀ ਵਗੈਰਾ ਜੋ ਹਾਂਜੀ, ਉਹ ਸੀਗੀ।
ਮਤਲਬ ਕਿ ਕਾਫੀ ਜ਼ਿਆਦਾ ਕੰਪਲੀਕੇਸ਼ਨ ਸੀਗੀਆਂ ਸੀ ਇਹਨਾਂ ਦੀ।
ਅਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਥੋੜ੍ਹਾ ਜਿਹਾ ਨੋਰਮਲ ਹੋਏ ਤਾਂ ਆਪਾਂ ਇਹਨਾਂ ਦੀ MRI ਕਰਾਈ ਤਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਨੂੰ ਵਾਇਰਲ ਐਨਸੇਫਲਾਈਟਿਸ ਨਾਮ ਦੀ ਬਿਮਾਰੀ ਹੈਗੀ ਹੈ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਮੈਡੀਸਨਸ ਵਗੈਰਾ ਨੇ ਉਹ ਚੱਲਦੀਆਂ ਰਹੀਆਂ ਨੇ ਅਤੇ ਹੁਣ ਇਹ ਅੱਜ ਤੁਹਾਡੇ ਸਾਹਮਣੇ ਬਿਲਕੁਲ ਨੋਰਮਲ ਸਟੇਟ ਦੇ ਵਿੱਚ ਬੈਠੇ ਹੋਏ ਨੇ। ਕੁਝ ਦਿਨ ਪਹਿਲਾਂ ਤਾਂ ਇਹ ਹਾਲ ਸੀਗਾ ਕਿ ਹੋਸ਼ 'ਚ ਵੀ ਆ ਗਏ ਸੀ, ਅਸੀਂ ਐਕਸਟਿਊਬੇਟ ਕਰਤਾ ਇਹਨਾਂ ਨੂੰ, ਰਾਈਲਸ ਟਿਊਬ ਵੀ ਕਰਤੀ, ਪਰ ਇਹ ਆਸ-ਪਾਸ ਦੇ ਆਪਣੇ ਫੈਮਿਲੀ ਮੈਂਬਰਸ ਤੱਕ ਨੂੰ ਪਛਾਣ ਨਹੀਂ ਪਾ ਰਹੇ ਸੀਗੇ ਅਤੇ ਹੁਣ ਕਾਫੀ ਬੈਟਰ ਨੇ। ਇਹਨਾਂ ਨੂੰ ਤੁਸੀਂ ਦੇਖੋ, ਇਹਨਾਂ ਦੇ ਨਾਲ ਗੱਲ ਕਰੋ, ਸਭ ਨੂੰ ਪਛਾਣਦੇ ਆ, ਨੋਰਮਲ ਗੱਲਬਾਤ ਕਰ ਰਹੇ ਨੇ।
ਕਿੰਨੇ ਦਿਨ ਚੋਂ ICU ਚੋਂ ਬਾਹਰ ਕੱਢ ਦਿੱਤਾ ਸੀ?
ਅਸੀਂ ਇਹਨਾਂ ਨੂੰ 2 ਦਿਨ ਪਹਿਲਾਂ ਹੀ ਰੂਮ ਦੇ ਵਿੱਚ ਸ਼ਿਫਟ ਕੀਤਾ ਅਤੇ ਹੁਣ ਇਹਨਾਂ ਦੀ ਬਾਥਰੂਮ ਵਗੈਰਾ ਵਾਲੀ ਪਾਈਪ ਵੀ ਪਾਈ ਹੋਈ ਸੀਗੀ ਸਭ ਕੁਛ, ਅਤੇ ਹੁਣ ਰਿਮੂਵ ਕਰਤਾ ਹੈਗਾ ਅਤੇ ਪੇਸ਼ੈਂਟ ਆਪਣੇ ਆਪ ਆ ਜਾ ਰਿਹਾ ਹੈ, ਵਾਸ਼ਰੂਮ ਵਗੈਰਾ ਸਭ ਕੁਛ ਯੂਜ਼ ਕਰ ਰਿਹਾ, ਖਾ ਪੀ ਵੀ ਰਿਹਾ ਅਤੇ ਓਰਲ ਮੈਡੀਸਨਸ ਵਗੈਰਾ ਸਭ ਲੈ ਰਿਹਾ।
ਪੇਸ਼ੈਂਟ ਦੀ ਸਿਚੁਏਸ਼ਨ ਹੌਲੀ ਹੌਲੀ ਨਾਰਮਲ ਹੋ ਰਹੀ ਹੈ ਤਾਂ ਉਹਨਾਂ ਦੇ ਗਾਰਡੀਅਨ ਵੀ ਸਾਡੇ ਨਾਲ। ਤੇ ਕੀ ਰਿਸ਼ਤਾ ਕੀ ਹੈ ਤੁਹਾਡਾ ਪੇਸ਼ੈਂਟ ਨਾਲ?
ਮੇਰੀ ਬੇਟੀ ਆ।
ਬੇਟੀ ਹੈ। ਤੁਸੀਂ ਇਹ ਕੀ ਪ੍ਰੋਬਲਮ ਕੀ ਹੋਈ ਸੀ ਇਹਨਾਂ ਨੂੰ?
ਇਹਨਾਂ ਨੂੰ ਬੁਖਾਰ ਹੋਇਆ ਹੈ।
ਬੁਖਾਰ ਹੋ ਗਿਆ ਸੀ, ਹੁਣ ਠੀਕ ਹੈ? ਪਹਿਲਾਂ ਤੁਸੀਂ ਬਾਕੀ ਵੀ ਹਸਪੀਟਲ 'ਚ ਗਏ ਹੋਣੇ, ਕੀ ਕਿਹਾ ਸੀ ਉਹਨਾਂ ਨੇ?
ਗੁਰੂ ਨਾਨਕ ਹਸਪਤਾਲ ਕੇ।
ਹਾਂਜੀ, ਕੀ ਕਹਿੰਦੇ ਡਾਕਟਰ?
ਕੁਛ ਨਹੀਂ ਕਹਿੰਦੇ, ਠੀਕ ਨਹੀਂ ਇੱਥੇ ਹੁਣ ਹੋਰ ਕਿਤੇ ਲੈ ਜਾਓ।
ਅੱਛਾ ਜੀ, ਉਹਨਾਂ ਨੇ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਤੁਸੀਂ ਇੱਥੇ ਆਏ?
ਹਾਂਜੀ।
ਇੱਥੇ ਬਾਰੇ ਤੁਹਾਨੂੰ ਕਿਹਨਾਂ ਨੇ ਦੱਸਿਆ ਸੀ?
ਕਹਿੰਦਾ ਸੀ ਭਾਈ ਉਹ ਇਹਨਾਂ ਦੀ ਨਨਾਣ ਹੀ ਉਹ ਲੈ ਕੇ ਆਏ ਨਾਲ ਹੀ ਸਾਡੀ।
ਅੱਛਾ ਜੀ।
ਹਾਂਜੀ।
ਤੇ ਇੱਥੇ ਆ ਕੇ ਕਿਸ ਤਰ੍ਹਾਂ ਟ੍ਰੀਟਮੈਂਟ ਹੋਇਆ?
ਬਾਕੀ ਵੀ ਇਤਨਾ ਆਪ ਕੀਤਾ, ਆਪਣਾ ਇਲਾਜ ਕੀਤਾ ਪੂਰਾ ਉਹਨਾਂ ਵਿਚਾਰਿਆਂ ਨੇ ਆਪਣਾ।
ਹੁਣ ਤੁਸੀਂ ਖੁਸ਼ ਹੋ ਇਲਾਜ ਤੋਂ?
ਹਾਂਜੀ।
ਕੁੜੀ ਦੀ ਰਿਕਵਰੀ ਹੋ ਗਈ ਠੀਕ? ਕੁੜੀ ਠੀਕ ਹੋ ਰਹੀ ਹੈ?
ਹਾਂਜੀ, ਬਹੁਤ ਵਧੀਆ।
ਸਟਾਫ ਕਿਸ ਤਰ੍ਹਾਂ ਦਾ ਲੱਗਦਾ ਹਸਪੀਟਲ ਦਾ?
ਬਹੁਤ ਵਧੀਆ, ਡਾਕਟਰ ਵੀ ਵਧੀਆ ਹੈ ਜਿਹਨਾਂ ਸਾਡੀ ਬੇਟੀ ਠਾਤੀ ਹੈ।
ਯਾਨੀ ਕਿ ਪਹਿਲਾਂ ਇਹਨਾਂ ਨੂੰ ਇੰਨੀ ਕੰਪਲਿਕੇਸ਼ਨ ਸੀ ਤੇ ਡਾਕਟਰਾਂ ਨੇ ਮਨਾ ਕਰਤਾ ਸੀ, ਜਵਾਬ ਦੇ ਦਿੱਤਾ ਸੀ ਇੱਕ ਤਰ੍ਹਾਂ।
ਹਾਂਜੀ।
ਤੁਸੀਂ ਗੱਲਬਾਤ ਕਰ ਸਕਦੇ ਹੋ ਇਸ ਵੇਲੇ ਸਾਡੇ ਨਾਲ? ਕੀ ਨਾਂ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ ਜੀ, ਕੀ ਤੁਹਾਨੂੰ ਕੀ ਦਿੱਕਤ ਕੀ ਹੋਈ ਸੀ?
ਬੁਖਾਰ ਹੋਇਆ, ਮੈਨੂੰ ਕੁਛ ਨਹੀਂ ਪਤਾ ਹੋਇਆ।
ਬੁਖਾਰ ਹੋ ਗਿਆ ਸੀ, ਉਸ ਤੋਂ ਬਾਅਦ ਤੁਸੀਂ ਹੁਣ ਠੀਕ ਹੋ?
ਹਾਂਜੀ।
ਹੁਣ ਖਾਣਾ ਪੀਣਾ ਖਾ ਰਹੇ ਹੋ?
ਹਾਂਜੀ।
ਤੇ ਹੁਣ ਤਾਂ ਨੋਰਮਲ ਲੱਗ ਰਿਹਾ, ਹੁਣ ਤਾਂ ਕੋਈ ਤਕਲੀਫ ਨਹੀਂ ਲੱਗ ਰਹੀ?
ਨਹੀਂ।
ਖੁਸ਼ ਹੋ?
ਹਾਂਜੀ।
ਚਲੋ, ਛੇਤੀ ਛੇਤੀ ਘਰ ਚੱਲ ਜਾਣਾ ਤੁਸੀਂ।
ਠੀਕ।
ਤੇ ਜਿਸ ਤਰ੍ਹਾਂ ਕਿ ਪੇਸ਼ੈਂਟ ਵੀ ਨੋਰਮਲ ਹੈ, ਗੱਲਬਾਤ ਕਰ ਰਹੇ ਆ, ਖਾਣਾ ਪੀਣਾ ਖਾ ਰਹੇ ਆ, ਤੇ ਉਹਨਾਂ ਦੇ ਜਿਹੜੇ ਗਾਰਡੀਅਨ ਵੀ ਉਹ ਵੀ ਸਾਡੇ ਨਾਲ ਹਨ। ਉਹਨਾਂ ਦਾ ਕਹਿਣਾ ਕਿ ਪਹਿਲਾਂ ਲੈ ਕੇ ਗਏ ਗੁਰੂ ਨਾਨਕ ਹਸਪੀਟਲ, ਸਰਕਾਰੀ ਹਸਪੀਟਲ ਲੈ ਕੇ, ਉੱਥੇ ਜਵਾਬ ਹੋ ਗਿਆ ਸੀ। ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਵੀ ਦੱਸਿਆ, ਕੰਪਲਿਕੇਸ਼ਨਸ ਕਾਫੀ ਸੀ, ਲੇਕਿਨ ਹੁਣ ਇਸ ਟਾਈਮ 'ਤੇ ਆ ਕੇ ਇਹਨਾਂ ਨੂੰ ਇੱਕ ਨਵਾਂ ਜੀਵਨ ਮਿਲਿਆ ਤੇ ਇੱਕ ਨਵਾਂ ਜੀਵਨ ਜਿਹੜਾ ਮਿਲਿਆ ਮਹਾਜਨ ਮੈਡੀਸਿਟੀ ਆ ਕੇ, ਜਿੱਥੇ ਕਿ ਪਹਿਲਾਂ ਇੱਕ ਪਾਸੇ ਡਾਕਟਰ ਜਵਾਬ ਦੇ ਦਿੰਦੇ, ਉੱਥੇ ਹੀ ਘਰ ਦੇ ਸਾਰੇ ਜੀਆਂ ਦੇ ਹੱਥ ਪੈਰ ਠੰਡੇ ਹੋ ਜਾਂਦੇ ਹਨ। ਲੇਕਿਨ ਇੱਕ ਡਾਕਟਰ ਜਦੋਂ ਬਾਂਹ ਫੜਦਾ ਹੈ ਤੇ ਜੇ ਤੁਹਾਡੇ ਪੇਸ਼ੈਂਟ ਦੀ ਜਾਨ ਵਾਪਸ ਲਿਆ ਦਿੰਦਾ ਤੇ ਉਹ ਡਾਕਟਰ ਰੱਬ ਦਾ ਰੂਪ ਬਣ ਜਾਂਦਾ ਹੈ। ਇਸੇ ਕਰਕੇ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਤੇ ਅੱਜ ਇਹ ਪੇਸ਼ੈਂਟ ਆਪਣੇ ਪੈਰਾਂ 'ਤੇ ਖਲੋ ਰਿਹਾ, ਆਪੇ ਖਾਣਾ ਪੀਣਾ ਖਾ ਰਿਹਾ ਤੇ ਆਪਣੇ ਹੌਲੀ ਹੌਲੀ ਇਹਦੀ ਸਾਰੀ ਜਿਹੜੇ ਨੋਰਮਲ ਪੇਸ਼ੈਂਟ ਨੋਰਮਲ ਹੋ ਰਿਹਾ, ਬਿਮਾਰੀਆਂ ਇਹਦੀਆਂ ਦੂਰ ਹੋ ਰਹੀਆਂ। ਗੱਲ ਕਰੀਏ ਤੇ ਬਹੁਤ ਜ਼ਰੂਰੀ ਹੈ ਕਿ ਕੇਅਰ ਟੇਕਿੰਗ ਜਿਹੜੀ ਹੈ ਔਰ ਮੈਡੀਸਿਨ ਕਿਸ ਤਰ੍ਹਾਂ ਦੇ ਦਿੱਤੀ ਜਾ ਰਹੀ ਹੈ, ਜਿਸ ਕਰਕੇ ਪੇਸ਼ੈਂਟ ਜਿਹੜਾ ਉਹ ਦੁਬਾਰਾ ਆਪਣੇ ਨੋਰਮਲ ਹੋ ਰਿਹਾ। ਤੇ ਤੁਸੀਂ ਇੱਕ ਚੀਜ਼ ਤੁਹਾਡੇ ਕੋਲ ਪੁੱਛਾਂਗੇ ਕਿ ਕਿਹੜੀਆਂ ਫੈਸਿਲਿਟੀਆਂ ਆਪਾਂ ਪ੍ਰੋਵਾਈਡ ਕਰਦੇ ਹਾਂ, ਜਿਸ ਤਰ੍ਹਾਂ ਕਿ ਬਾਕੀ ਡਾਕਟਰਸ ਨੇ ਮਨਾ ਕਰ ਦਿੱਤਾ, ਜਵਾਬ ਦੇ ਦਿੱਤਾ ਇੱਕ ਤਰ੍ਹਾਂ ਆ ਕੇ, ਤੇ ਤੁਸੀਂ ਇਹਦੀ ਬਾਂਹ ਫੜ ਲਿੱਤੀ, ਤੁਹਾਨੂੰ ਡਰ ਨਹੀਂ ਲੱਗਾ?
ਨਹੀਂ, ਡਰਨ ਦੀ ਗੱਲ ਨਹੀਂ ਹੈ। ਸਾਡੇ ਕੋਲ ਪੇਸ਼ੈਂਟ ਆਇਆ, ਟਰਸਟ ਕਰਕੇ ਆਇਆ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇ ਉਹ ਟਰਸਟ ਕਰਕੇ ਆਇਆ ਤਾਂ ਅਸੀਂ ਉਹਦੀ ਟਰਸਟ ਦੇ ਉੱਤੇ ਖਰਾ ਉਤਰੀਏ।
ਜੇ ਡਾਕਟਰ ਕੋ ਬਾਕੀ ਉਹ ਵੀ ਟਰਸਟ ਕਰਕੇ ਗਿਆ ਹੋਣਾ, ਤੇ ਬਾਕੀਆਂ ਨੇ ਕਿਉਂ ਨਹੀਂ ਇਹ ਕੇਸ ਹੈਂਡਲ ਕੀਤਾ?
ਇੱਕ ਤਾਂ ਪੇਸ਼ੈਂਟ ਦੀ ਕੰਡੀਸ਼ਨ ਦੇਖਦਿਆਂ ਹੀ ਬਹੁਤ ਸੀਰੀਅਸ ਲੱਗ ਰਹੀ ਸੀਗੀ, ਉਹਨੂੰ ਬਿਲਕੁਲ ਵੀ ਹੋਸ਼ ਨਹੀਂ ਸੀਗਾ, ਲਗਾਤਾਰ ਲਗਾਤਾਰ ਉਹਨੂੰ ਦੌਰੇ ਆ ਰਹੇ ਸੀਗੇ, ਕੁਛ ਪਤਾ ਨਹੀਂ ਸੀਗਾ, ਸਾਹ ਵੀ ਨਹੀਂ ਉਹਨੂੰ ਆ ਰਿਹਾ ਸੀਗਾ ਅਤੇ ਬਹੁਤ ਜ਼ਿਆਦਾ ਹਾਈ ਗ੍ਰੇਡ ਫੀਵਰ ਸੀਗਾ। ਜਦੋਂ ਆਪਣੇ ਕੋਲ ਆਇਆ 104 ਬੁਖਾਰ ਸੀਗਾ ਪੇਸ਼ੈਂਟ ਨੂੰ। ਅਤੇ ਫਿਰ ਅਸੀਂ ਜੇ ਵੀ ਸਿੰਪਟੋਮੈਟਿਕ ਟਰੀਟਮੈਂਟ ਦਿੱਤਾ, ਸਾਨੂੰ ਲੱਗਾ ਕਿ ਇਹਨੂੰ ਇੰਟਿਊਬੇਸ਼ਨ ਦੀ ਲੋੜ ਹੈਗੀ ਹੈ, ਅਸੀਂ ਇਹਨੂੰ ਇੰਟਿਊਬੇਟ ਕੀਤਾ ਅਤੇ ਨਾਲ ਜੋ ਵੀ ਸਪੋਰਟਿਵ ਮੈਨੇਜਮੈਂਟ ਹੈ ਉਹ ਚਲਾਇਆ। ਜਿਵੇਂ ਇਹਨੂੰ ਥੋੜ੍ਹਾ ਜਿਹਾ ਹੋਸ਼ ਜਿਹਾ ਆਇਆ, ਫਿਰ ਅਸੀਂ ਇਹਨੂੰ MRI ਵਾਸਤੇ ਭੇਜਿਆ, ਡਾਇਗਨੋਸਿਸ ਸਾਨੂੰ ਪਤਾ ਲੱਗਾ ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਦਾ ਲਾਈਨ ਆਫ ਟਰੀਟਮੈਂਟ ਮੇਨਟੇਨ ਕੀਤਾ।
ਹੁਣ ਕਿੰਨੇ ਕੁ ਦਿਨਾਂ ਤੱਕ ਇਹਨਾਂ ਨੂੰ ਰਿਲੀਫ ਪੂਰਾ ਮਿਲ ਜਾਏਗਾ?
ਹੁਣ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ 24 ਤਰੀਕ ਨੂੰ ਪੇਸ਼ੈਂਟ ਆਇਆ ਸੀਗਾ, 2-3 ਦਿਨ ਪਹਿਲਾਂ ਅਸੀਂ ਇਹਨਾਂ ਨੂੰ ਰੂਮ 'ਚ ਸ਼ਿਫਟ ਕੀਤਾ। ਹੁਣ ਕਾਫੀ ਜ਼ਿਆਦਾ ਬੈਟਰ ਨੇ। 1-2 ਦਿਨ ਤੱਕ ਹੋਰ ਅੰਡਰ ਆਬਜ਼ਰਵੇਸ਼ਨ ਰੱਖ ਕੇ, ਜੇ ਤਾਂ ਪੇਸ਼ੈਂਟ ਸਭ ਕੁਛ ਆਪਣਾ ਨੋਰਮਲੀ ਕਰ ਲੈਂਦਾ, ਮੇਨਟੇਨ ਕਰ ਲੈਂਦਾ ਆਪਣੇ ਆਪ ਨੂੰ, ਖਾ ਪੀ ਰਿਹਾ ਹੈ, ਚੱਲ ਫਿਰ ਲੈਂਦਾ, ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਡਿਸਚਾਰਜ ਕਰ ਦਾਂਗੇ।
ਤੇ ਦੇਖੋ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪੇਸ਼ੈਂਟ ਜਿਹੜਾ ਹੈ, ਇੱਕ ਟਾਈਮ ਤੇ ਪੇਸ਼ੈਂਟ ਆਉਂਦਾ ਜਿਹਨੂੰ ਸਾਰੇ ਡਾਕਟਰ ਜਵਾਬ ਦੇ ਦਿੰਦੇ, ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ। ਇੱਕ ਪਾਸੇ ਇਸ ਪਰਿਵਾਰ ਨੂੰ ਇਸ ਪੇਸ਼ੈਂਟ ਨੂੰ ਨਵਾਂ ਜੀਵਨ ਮਿਲਿਆ ਤੇ ਨਵਾਂ ਜੀਵਨ ਮਹਾਜਨ ਮੈਡੀਸਿਟੀ ਹਸਪੀਟਲ ਕਰਕੇ ਮਿਲਿਆ। ਤੇ ਗੱਲ ਕਰੀਏ ਸਰੀਰ ਦੀ, ਤੇ ਆਪਣੇ ਸਰੀਰ 'ਚ ਹੋਣ ਵਾਲੀ ਛੋਟੀ ਮੋਟੀ ਜਿਹੜੀ ਹੈ ਪ੍ਰੋਬਲਮਸ, ਉਹਦਾ ਟਾਈਮ ਰਹਿੰਦੇ ਹੀ ਚੈੱਕਅਪ ਕਰਾ ਲਿਆ ਕਰੋ। ਟਾਈਮ ਰਹਿੰਦੇ ਹੀ ਆਪਣੇ ਸਰੀਰ ਦੀ ਹਰ ਬਿਮਾਰੀ ਨੂੰ ਪਕੜ ਦੇ ਵਿੱਚ ਲਿਆਇਆ ਕਰੋ। ਕੋਈ ਪਤਾ ਨਹੀਂ ਹੁੰਦਾ ਕਿਹੜੀ ਛੋਟੀ ਬਿਮਾਰੀ ਕਦੇ ਵੱਡਾ ਰੂਪ ਧਾਰਨ ਕਰ ਲੈਂਦੀ ਹੈ। ਇਸ ਤਰ੍ਹਾਂ ਦੀ ਹੋਰ ਪ੍ਰੋਗਰਾਮ ਦੇ ਨਾਲ ਤੁਹਾਡੇ ਦੁਬਾਰਾ ਰੂਬਰੂ ਹੋਵਾਂਗੇ। ਜੈ ਹਿੰਦ, ਜੈ ਭਾਰਤ।